ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ 2 ਦਿਨ ਪਹਿਲਾਂ, ਲਗਭਗ ਆਪ ਸਭ ਸੰਗਤ ਨੂੰ ਪਤਾ ਹੈ, ਆਪ ਸਭ ਸੰਗਤ ਜਾਣੂ ਹੋ, ਕਿਉਂਕਿ ਇਹਦੇ ਵਰਗੀਆਂ ਘਟਨਾਵਾਂ ਲਗਾਤਾਰ ਪੰਜਾਬ 'ਚ ਤੇ ਇਸ ਗੁਲਾਮ ਮੁਲਕ ਦੇ ਹੋਰ ਰਾਜਾਂ ਦੇ ਵਿੱਚ ਵਾਪਰਦੀਆਂ ਰਹੀਆਂ। ਸਾਨੂੰ ਕਈ ਵਾਰੀ ਸੇਕਾ ਮਹਿਸੂਸ ਨਹੀਂ ਹੁੰਦਾ, ਜਿਸ ਤਨ ਲੱਗੇ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ। ਜਿਨ੍ਹਾਂ ਦੇ ਨਾਲ ਵਾਪਰਦਾ ਉਹਨਾਂ ਨੂੰ ਪਤਾ, ਰਾਹ ਜਾਂਦੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਜਿਹੜੀਆਂ ਨੇ ਉਹ ਲਾਹੀਆਂ ਜਾ ਰਹੀਆਂ। ਪਹਿਲਾਂ ਹੋਰ ਰਾਜ, ਜਿਹੜੀ ਸੰਗਤ ਖਲੋ ਗਈ ਹੈ ਵਿਚਾਰੇ ਆ ਜਾਓ ਜੀ, ਸਾਰਾ ਰਾਹ ਵਿਹਲਾ ਪਿਆ। ਸੋ ਪਹਿਲਾਂ ਰਾਜਸਥਾਨ, ਹਰਿਆਣੇ, ਦਿੱਲੀ ਦੇ ਵਿੱਚ ਸਾਡੀਆਂ ਪੱਗਾਂ ਲਾਹੀਆਂ ਜਾਂਦੀਆਂ ਰਹੀਆਂ ਨੇ। ਸਾਡੇ ਨੌਜਵਾਨ ਜਿਹੜੇ 40-40 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦਾ ਕੋਈ ਘਰੇਲੂ ਰੌਲਾ ਨਹੀਂਗਾ, ਕੋਈ ਜ਼ਮੀਨ ਦਾ ਜਾਇਦਾਦ ਦਾ ਰੌਲਾ ਨਹੀਂਗਾ, ਅਣਖ ਦਾ ਹੀ ਰੌਲਾ। ਜੇ ਤਾਂ ਅਣਖ ਮਹਿਸੂਸ ਹੁੰਦੀ ਆ ਤੇ ਬਹੁਤ ਵੱਡੀ ਚੀਜ਼ ਆ, ਬਹੁਤ ਵੱਡੀ ਗੱਲ ਆ। ਜੇ ਨਹੀਂ ਮਹਿਸੂਸ ਹੁੰਦੀ ਤੇ ਕੱਖ ਵੀ ਨਹੀਂ। ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਸ਼ਬਦ ਦਿੱਤਾ, ਚੜ੍ਹਦੀ ਕਲਾ, ਸਾਡੇ ਸਿਧਾਂਤ ਜਾਂ ਸਾਡੇ ਸੱਭਿਆਚਾਰ ਦੇ ਵਿੱਚ ਆ। ਜੇ ਤਾਂ ਤੁਹਾਨੂੰ ਚੜ੍ਹਦੀ ਕਲਾ ਦੀ ਘਾਟ ਮਹਿਸੂਸ ਹੁੰਦੀ ਆ ਤੇ ਸਭ ਕੁਛ ਹੀ ਆ, ਜੇ ਨਹੀਂ ਹੁੰਦੀ ਤੇ ਫਿਰ ਕੋਈ ਫਰਕ ਨਹੀਂ ਪੈਂਦਾ। ਭਲਾ ਤੁਹਾਡੀ ਪੱਗ ਲਾਹ ਦੇਵੇ, ਭਲਾ ਤੁਹਾਡੀ ਮਾਂ ਭੈਣ ਦੀ ਚੁੰਨੀ ਖਿੱਚ ਦੇਵੇ। ਔਰ ਸਾਡੇ ਨਾਲ ਇਹ ਕਰਤੂਤਾਂ ਕੀਤੀਆਂ ਗਈਆਂ ਲਗਾਤਾਰ ਪਿਛਲੇ 75 ਸਾਲਾਂ ਤੋਂ ਇਸ ਮੁਲਕ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਇਹ ਘਟਨਾ ਨੂੰ ਅਸੀਂ ਮੁਲਕ ਦੀ ਗੁਲਾਮੀ ਦੇ ਨਾਲ ਤਾਂ ਤੁਲਨਾ ਕਰ ਰਹੇ ਹਾਂ ਕਿਉਂਕਿ ਜਿਹੜੇ ਇਹ ਟੋਲਾ ਸੀ ਗਰਗ, ਇਹਨਾਂ ਨੇ ਇੱਕ ਜਥੇਬੰਦੀ, ਇੱਕ ਟੋਲਾ ਬਣਾਇਆ ਹੋਇਆ ਜਿਹਦਾ ਨਾਂ ਸ਼ਿਵ ਸੈਨਾ ਰੱਖਿਆ। ਹਾਲਾਂਕਿ ਜਿਹੜਾ ਸ਼ਿਵ ਹੈ ਉਹ ਹਿੰਦੂ ਮਿੱਥ ਦਾ ਇੱਕ ਮਹਾਨ ਉਹਨਾਂ ਦਾ ਦੇਵਤਾ ਹੈ। ਹਿੰਦੂ ਸੱਜਣ ਜਿਹੜੇ ਨੇ ਬੜੇ ਸਤਿਕਾਰ ਨਾਲ ਪੂਜਾ ਕਰਦੇ ਨੇ, ਕਰਨ ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਨੂੰ ਆਜ਼ਾਦੀ ਹੈ, ਉਹ ਆਪਣੇ ਦੇਵੀ ਦੇਵਤਿਆਂ ਦੀ ਬਹੁਤ ਸਤਿਕਾਰ ਦੇ ਨਾਲ ਪੂਜਾ ਕਰਨ, ਦੇਵਤਿਆਂ ਦੇ ਸਤਿਕਾਰ ਦੇ ਵਿੱਚ ਆਪਣੀਆਂ ਜਾਨਾਂ ਵਾਰਨ, ਜੋ ਮਰਜ਼ੀ ਕਰਨ, ਉਹਨਾਂ ਦਾ ਸਿਧਾਂਤ ਆ, ਉਹਨਾਂ ਨੂੰ ਮੁਬਾਰਕ ਕਰਨੀ ਵੀ ਚਾਹੀਦੀ ਹੈ। ਅਸੀਂ ਆਪਣੇ ਗੁਰੂ ਪਾਤਸ਼ਾਹ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਇੱਕ ਸ਼ਬਦ ਵੀ ਆਪਦੇ ਸੱਚੇ ਪਾਤਸ਼ਾਹ ਦੇ ਖਿਲਾਫ ਨਹੀਂ ਸੁਣਦੇ। ਚਲੋ ਇਹਨਾਂ ਦੇ ਤੇ ਥਾਂ ਥਾਂ ਤੇ ਰਾਮਲੀਲਾ ਦੇ ਵਿੱਚ ਵੀ ਚਰਿੱਤਰਾਂ ਦਾ ਜਿਹੜਾ ਜਿਸ ਤਰ੍ਹਾਂ ਜਲੂਸ ਕੱਢਿਆ ਜਾਂਦਾ, ਕੋਈ ਰਾਮ ਬਣ ਕੇ, ਕੋਈ ਰਾਵਣ ਬਣ ਕੇ, ਸੋ ਇਹਨਾਂ ਦੇ ਤੇ ਦੇਵੀ ਦੇਵਤਿਆਂ ਦਾ ਇਸ ਤਰੀਕੇ ਦੇ ਨਾਲ ਜਲੂਸ ਜਿਹੜਾ, ਇਸ ਤਰੀਕੇ ਨਾਲ ਉਹਨਾਂ ਦੀ ਬੇਇੱਜ਼ਤੀ ਜਿਹੜੀ ਆ ਉਹ ਡਰਾਮਿਆਂ ਦੇ ਵਿੱਚ, ਨਾਟਕਾਂ ਦੇ ਵਿੱਚ, ਇੱਥੇ ਗਲੀਆਂ ਦੇ ਵਿੱਚ ਹੋਣ ਵਾਲੇ ਜਲਸਿਆਂ ਦੇ ਵਿੱਚ ਕੀਤੀ ਜਾਂਦੀ। ਸਾਨੂੰ ਤਾਂ ਉਹ ਵੀ ਮਹਿਸੂਸ ਹੁੰਦਾ ਵੀ ਦੇਖੋ ਜੀ, ਤੁਹਾਡੇ ਰਾਮ ਜੀ ਦਾ ਰੂਪ ਧਾਰ ਕੇ, ਕੋਈ ਸ਼ਿਵ ਦਾ ਰੂਪ ਧਾਰ ਕੇ ਬੰਦੇ ਨਸ਼ਾ ਕਰਦੇ ਤੁਰੇ ਫਿਰਦੇ ਨੇ। ਚਲੋ ਤੁਹਾਨੂੰ ਨਹੀਂ ਮਹਿਸੂਸ ਹੁੰਦਾ, ਬੇਇੱਜ਼ਤੀ ਉਹਦੀ ਹੁੰਦੀ ਜਿਹਨੂੰ ਮਹਿਸੂਸ ਹੋਵੇ, ਜਿਹਨੂੰ ਮਹਿਸੂਸ ਹੀ ਨਾ ਹੋਵੇ ਉਹਦੀ ਬੇਇੱਜ਼ਤੀ ਨਹੀਂ ਹੁੰਦੀ। ਸਾਨੂੰ ਮਹਿਸੂਸ ਹੁੰਦੀ ਹੈ। ਪਹਿਲਾਂ ਹੋਰ ਰਾਜਾਂ ਦੇ ਵਿੱਚ ਘਟਨਾਵਾਂ ਵਾਪਰਦੀਆਂ ਰਹੀਆਂ, ਯੂਪੀ, ਬਿਹਾਰ, ਉੱਤਰਾਖੰਡ, ਰਾਜਸਥਾਨ, ਹਰਿਆਣਾ ਸਾਡੀਆਂ ਪੱਗਾਂ ਨੂੰ ਹੱਥ ਪਾਉਂਦੇ ਰਹੇ ਆ। ਬਰਦਾਸ਼ਤ ਤੇ ਅਸੀਂ ਉਹ ਨਹੀਂ ਕੀਤਾ, ਹੁਣ 40 ਮੁਕਤਿਆਂ ਦੀ ਧਰਤੀ ਤੇ ਕਿੱਦਾਂ ਬਰਦਾਸ਼ਤ ਕਰ ਜਾਈਏ।
ਕਈ ਦਹਾਕਿਆਂ ਪਿੱਛੋਂ ਮੁਕਤਸਰ ਦੇ ਵਿੱਚ ਇਹ ਜਿਹੜੀ ਸ਼ਰਾਰਤ ਆ ਕੀਤੀ ਗਈ ਹੈ, ਇਹਦੀ ਨੀਂਹ ਰੱਖੀ ਗਈ ਹੈ। ਇਹਦੀ ਨੀਂਹ ਜਿਹੜੀ ਹੈ 2015, 16, 17 ਦੇ ਵਿੱਚ ਮੁਕਤਸਰ 'ਚ ਰੱਖੀ ਗਈ ਸੀ। ਸਰਕਾਰੀ ਹਸਪਤਾਲ ਦੇ ਨਾਲ ਇੱਕ ਜਗ੍ਹਾ ਬਣੀ ਹੋਈ ਹੈ, ਉਹ ਢਕਵੰਜ ਕਰਦਾ ਵੀ ਅਸੀਂ ਹਸਪਤਾਲਾਂ 'ਚ ਲੰਗਰ ਲਾਉਣੇ ਆ। ਗੱਲ ਸਮਝਣੀ ਪਊਗੀ, ਮਕਾਨ ਤਾਂ ਹੀ ਦਿਸਦਾ ਜੇ ਨੀਆਂ ਹੋਣ। ਇਹਦੀਆਂ ਨੀਆਂ ਕਿੱਥੋਂ ਰੱਖੀਆਂ ਗਈਆਂ? ਇਹਦੀਆਂ ਨੀਆਂ ਹਾਲਾਂਕਿ 1986 ਖੱਪਿਆਂ ਵਾਲੀ ਕਾਂਡ ਦੇ ਨਾਲ ਜੁੜੀਆਂ ਹੋਈਆਂ ਨੇ, ਚਲੋ ਅਸੀਂ ਬਹੁਤਾ ਉਧਰ ਨਹੀਂ ਜਾਂਦੇ। ਇਹਨਾਂ ਨੇ ਮੁਕਤਸਰ ਦੇ ਵਿੱਚ ਵਾਹਿਨੀਆਂ ਪੈਦਾ ਕੀਤੀਆਂ, ਮੁਕਤਸਰ ਦੇ ਵਿੱਚ ਟੋਲੇ ਸਰਗਰਮ ਕੀਤੇ। ਮੁਕਤਸਰ ਦੇ ਭੋਲੇ ਭਾਲੇ ਹਿੰਦੂ ਸੱਜਣਾਂ ਦੇ ਪਰਿਵਾਰਾਂ ਦੇ ਨੌਜਵਾਨਾਂ ਨੂੰ ਲਾਲਚ ਦੇ ਕੇ, ਗੱਲਾਂ ਦੇ ਵਿੱਚ ਭਰਮਾ ਕੇ ਇਹਨਾਂ ਨੇ ਟੋਲੇ ਬਣਾਏ ਵੀ ਵੇਖੋ ਜੀ, ਆਪਾਂ ਆਪਦੇ ਇੱਥੇ ਮਾਰਚ ਕੱਢੀਏ, ਕਿਰਪਾਨਾਂ ਲੈ ਕੇ, ਬੰਦੂਕਾਂ ਅਸਲੀ ਨਕਲੀ ਲੈ ਕੇ ਇਹਨਾਂ ਨੇ ਮਾਰਚ ਕੱਢੇ। ਅਸੀਂ ਉਦੋਂ ਵੀ ਇਤਰਾਜ਼ ਕੀਤਾ। ਉਸ ਵਕਤ ਮੈਨੇਜਰ ਸੀ ਮੁਕਤਸਰ ਸਾਹਿਬ ਜਰਨੈਲ ਸਿੰਘ। ਸਾਰੀਆਂ ਮੁਕਤਸਰ ਸਾਹਿਬ ਦੀਆਂ ਸੰਸਥਾਵਾਂ, ਅਸੀਂ ਸਭਨਾਂ ਨੇ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਦਿੱਤਾ, ਐਸਐਸਪੀ ਨੂੰ ਦਿੱਤਾ ਵੀ ਇਹ ਬੰਦੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆ। ਇਹਨਾਂ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਉਹਨਾਂ ਨੂੰ ਹਥਿਆਰ ਬਣਾ ਕੇ ਦਿੱਤੇ ਲਾਇਸੈਂਸੀ। ਉਹਨਾਂ ਨੇ ਫਿਰ ਬੀ ਟੀਮ ਖੜੀ ਕੀਤੀ। ਬੀ ਟੀਮ ਸੀ ਇਹ ਗਰਗ ਜਿਹੜਾ ਇਹ ਬਾਂਦਰ ਟਪੂਸੀਆਂ ਮਾਰਨੀਆਂ ਸ਼ੁਰੂ ਕੀਤੀਆਂ। ਹਰ ਸਾਲ 5 ਸਾਲ ਹੋ ਗਏ ਆ, 6 ਜੂਨ ਵਾਲੇ ਦਿਨ ਇਹਦਾ ਚੱਕ ਰੋਡ ਤੇ ਘਰ ਆ ਸੰਤ ਜਰਨੈਲ ਸਿੰਘ ਜੀ ਦਾ, ਪੁਤਲਾ ਸਾੜਨ ਦੀ ਕੋਸ਼ਿਸ਼ ਇਹ ਜਿਹੜੇ ਆ ਸੈਨਾ ਵਾਲੇ ਕਰਦੇ ਆ। ਮਨਿੰਦਰ ਸਿੰਘ ਇੱਥੇ ਬੈਠੇ ਹੋਣੇ ਨੇ, ਉਹਨਾਂ ਨੂੰ ਵੱਧ ਪਤਾ, ਉਹਨਾਂ ਕੋਲ ਰਿਪੋਰਟ ਪਹੁੰਚ ਗਈ। ਦੋ ਤਿੰਨ ਵਾਰ ਅਸੀਂ ਪੁਲਿਸ ਨੂੰ ਕਿਹਾ ਵੀ ਜੇ ਘਰ ਤੋਂ ਇੱਕ ਪੈਰ ਵੀ ਬਾਹਰ ਰੱਖਿਆ ਤੇ ਅੰਦਰ ਜਾਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸੋ ਸ਼ਹਿਰ ਦੇ ਸੋਹਣੇ ਮਾਹੌਲ ਨੂੰ, ਪੰਜਾਬ ਦੇ ਸੋਹਣੇ ਮਾਹੌਲ ਨੂੰ ਇਹ ਸੈਨਾ ਵਾਲੇ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਇਹ ਸਮੂਹਿਕ ਤੌਰ ਤੇ, ਹੁਣ ਉਹਨਾਂ ਨੇ ਸਾਨੂੰ ਨਿੱਜੀ ਤੌਰ ਤੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕੱਲ੍ਹ ਕੱਲਾ ਨੌਜਵਾਨ ਗੁਰਵਿੰਦਰ ਸਿੰਘ, ਉਹਨਾਂ ਦੇ ਜਿਹੜਾ ਪਾਰਟਨਰ ਆ, ਉਹਦੀ ਛੋਟੀ ਗੁੜੀਆ ਨੂੰ ਦਵਾਈ ਦਿਵਾਉਣ ਦੇ ਲਈ ਜਾ ਰਿਹਾ, ਘਰੇਲੂ ਕਾਰਜ ਆ, ਕੋਈ ਉਹਦੇ ਕੋਲ ਹਥਿਆਰ ਨਹੀਂਗਾ, ਕੋਈ ਉਹਦੇ ਕੋਲ ਮਾਰੂ ਚੀਜ਼ ਨਹੀਂਗੀ, ਦੁਕਾਨ ਤੇ ਜਾ ਰਿਹਾ ਬੱਚੇ ਨੂੰ ਦਵਾਈ ਦਿਵਾਉਣ। ਇਹ ਸੈਨਾ ਵਾਲਿਆਂ ਨੇ, ਗਰਗ ਦੇ ਟੋਲੇ ਨੇ ਉਹ ਨੌਜਵਾਨ ਨੂੰ ਟਾਰਗੇਟ ਕੀਤਾ। ਉੱਥੇ ਦੇਖੋ, ਗੱਲ ਸਮਝਣੀ ਪਊਗੀ, ਹਜ਼ਾਰਾਂ ਵਹੀਕਲ ਉੱਥੇ ਹੋਰ ਵੀ ਸੀ, ਕਿਸੇ ਦੀ ਕੁੱਟਮਾਰ ਨਹੀਂ ਹੋਈ। ਉੱਥੇ ਆਸੇ-ਪਾਸੇ ਬਹੁਤ ਸਾਰੇ ਕੇਸ ਕਤਲ ਕਰਨ ਵਾਲੇ ਬੰਦੇ ਸੀ, ਕੋਈ ਹੋਰ ਗੈਰ ਸਿੱਖ ਬੰਦੇ ਸੀ, ਕਿਸੇ ਨੂੰ ਘੇਰਿਆ ਨਹੀਂ ਗਿਆ। ਇਤਰਾਜ਼ ਸਾਰਿਆਂ ਨੇ ਕੀਤਾ ਵੀ ਤੁਸੀਂ ਕਿਉਂ ਇੱਥੇ ਆ ਧਰਨਾ ਲਾਇਆ ਹੋਇਆ। ਉਹਨਾਂ ਨੇ ਤੁਹਾਡੀ ਪੱਗ ਵੇਖ ਕੇ ਤੁਹਾਨੂੰ ਟਾਰਗੇਟ ਕੀਤਾ। ਫਿਰ ਹਿੱਕ ਤੇ ਵਾਰ ਨਹੀਂ ਕੀਤਾ ਇਹਨਾਂ ਗਦਾਰਾਂ ਨੇ। ਇਹ ਉਹਨਾਂ ਦੇ ਵਾਰਸ ਆ ਜਿਹੜੇ ਤੇਲ ਨਾਲ ਭਿਉਂ ਕੇ ਬਾਂਹ ਜਿਹੜੀ ਆ ਤਿਲਾਂ ਦੇ ਵਿੱਚ ਦਿੰਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿੰਦੇ ਆ ਜਿੰਨੇ ਤਿਲ ਨੇ ਓਨਿਆਂ ਦੀ ਸਹੁੰ ਖਾਂਦੇ ਆ, ਕੁਰਾਨ ਸ਼ਰੀਫ ਦੀ, ਆਪਦੀ ਗੀਤਾ ਦੀ। ਇਹ ਸੌਹਾਂ ਖਾ ਕੇ, ਮਾਵਾਂ ਦੀਆਂ ਸੌਹਾਂ ਖਾ ਕੇ ਮੁਕਰਨ ਵਾਲਿਆਂ ਦੇ ਵਾਰਸ ਨੇ। ਇਹਨਾਂ ਨੇ ਉਸ ਨੌਜਵਾਨ ਦੀ ਪਿੱਠ ਤੇ ਵਾਰ ਕੀਤਾ।
ਉਹ ਸਹਿ ਸੁਭਾਏ ਬੈਠਾ, ਇਹਨਾਂ ਨੇ ਪਿੱਠ ਤੇ ਵਾਰ ਕੀਤਾ, ਉਹਦੀ ਲੱਕ ਵੇਖੋ ਕਿੱਦਾਂ ਛਿੱਲਿਆ ਹੋਇਆ। ਕੀ ਮਾਰਿਆ ਕੀ ਨਹੀਂ ਮਾਰਿਆ ਸਾਨੂੰ ਨਹੀਂ ਪਤਾ। ਇਹਨਾਂ ਨੇ ਮੁੜ ਕੇ ਜਦੋਂ ਗੱਡੀ ਚੋਂ ਬਾਹਰ ਨਿਕਲਿਆ ਆ, ਜਿੱਦਾਂ ਕੁੱਤਿਆਂ ਦਾ ਝੁੰਡ ਸ਼ੇਰ ਨੂੰ ਪੈਂਦਾ, ਉਵੇਂ ਇਹਨਾਂ ਨੇ ਸਾਡਾ ਮੁੰਡਾ ਘੇਰ ਲਿਆ। ਸ਼ਾਬਾਸ਼ ਉਸ ਨੌਜਵਾਨ ਦੇ, ਉਹਨੇ ਹਿੰਮਤ ਦੇ ਨਾਲ ਮੁਕਾਬਲਾ ਕੀਤਾ। ਫਿਰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਨੂੰ ਗਨਮੈਨ ਦਿੱਤੇ ਹੋਏ ਆ ਵੀ ਕਿਤੇ ਬੜੀ ਕੁਰਬਾਨੀ ਆ ਜੀ ਇਹਨਾਂ ਦੀ। ਕਿਹੜੀ ਕੁਰਬਾਨੀ ਇਹਨਾਂ ਦੀ? ਸਿਵਾਏ ਮੁਕਤਸਰ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਵੇਚਣ ਤੋਂ, ਸਿਵਾਏ ਮੁਕਤਸਰ ਦੇ ਵਿੱਚ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਾਉਣ ਤੋਂ, ਸਿਵਾਏ ਜਨਾਨੀਆਂ ਦੀਆਂ ਚੈਨੀਆਂ ਖੋਹਣ ਤੋਂ। ਇਹ ਗਰਗ ਤੇ ਇਹਦਾ ਇੱਕ ਰਵੀ ਕੁਮਾਰ ਆ, ਉਹਦਾ ਅਸਲੀ ਨਾਮ ਰਵੀ ਖਾਨ ਆ। ਵੇਖੋ ਔਲਾਦ ਕਿਹਦੀ ਆ ਤੇ ਬਣੀ ਕਿਹਦੇ ਫਿਰਦੇ ਨੇ। ਜਿਹਦਾ ਲਾਲ ਜਿਹਾ ਝੱਗਾ ਪਾਇਆ ਨਾ ਤੁਸੀਂ ਵੀਡੀਓ 'ਚ ਵੇਖਿਆ ਹੋਣਾ, ਉਹਦਾ ਅਸਲੀ ਨਾਮ ਰਵੀ ਖਾਨ ਆ। ਉਹਨੇ ਨਾਮ ਬਦਲਾਇਆ ਹੋਇਆ ਅਹੁਦਾ ਲੈਣ ਦੇ ਵਾਸਤੇ ਰਵੀ ਕੁਮਾਰ ਬਣ ਗਿਆ। ਜਿਹੜਾ ਆਪਦੇ ਪਿਓ ਦਾ ਨਾ ਰਿਹਾ, ਜਿਹੜਾ ਆਪਦੇ ਖਾਨਾਂ ਦਾ ਨਾ ਰਿਹਾ, ਤੇ ਕੁਮਾਰਾਂ ਦਾ ਕਿੱਥੋਂ ਹੋ ਜੂ? ਸੋ ਇਹ ਭਾਈ ਇੱਕ ਦੇ ਨਹੀਂਗੇ, ਇਹ ਵੀ ਗੱਲ ਸਮਝਣੀ ਪਊਗੀ। ਇਹ ਸਾਜ਼ਿਸ਼ ਵੀ ਹੈ। ਇਹਨਾਂ ਨੇ ਸਾਡੇ ਨੌਜਵਾਨ ਨੂੰ ਘੇਰ ਕੇ ਕਾਰ ਦੇ ਵਿੱਚੋਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ। ਕਿਤੇ ਕਿਤੇ ਇਹਨਾਂ ਦੀ ਬੜੀ ਵੱਡੀ ਦੇਣ ਆ। ਇੱਥੇ ਸ਼ਾਇਦ ਕੋਈ ਹਿੰਦੂ ਸੱਜਣ ਨੌਜਵਾਨ ਬੈਠਾ ਹੋਵੇ, ਹਾਲਾਂਕਿ ਕੱਲ ਮੁਕਤਸਰ ਦੇ ਕੁਝ ਸੱਜਣ ਆਏ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਪਹੁੰਚੋ, ਕਹਿੰਦੇ ਪਹੁੰਚਾਂਗੇ। ਕੋਈ ਬੰਦਾ ਬਾਂਹ ਖੜੀ ਕਰਕੇ ਦੇ ਦੇਵੇ ਬਿਆਨ ਵੀ ਇਹਨਾਂ ਦਾ, ਇਹ ਟੋਲੇ ਦਾ ਮੁਕਤਸਰ ਦੇ ਲੋਕਾਂ ਨੂੰ, ਮੁਕਤਸਰ ਦੇ ਹਿੰਦੂ ਸੱਜਣਾਂ ਨੂੰ ਵੀ ਲਾ ਲਓ, ਚਲੋ ਸਿੱਖਾਂ ਨੂੰ ਤਾਂ ਇਹਦਾ ਕੀ ਫਾਇਦਾ ਹੋਣਾ, ਕੋਈ ਇੱਕ ਰੱਤੀ ਭਰ ਵੀ ਫਾਇਦਾ ਹੋਵੇ, ਕੋਈ ਇਹਨਾਂ ਨੇ ਚੰਗਾ ਕਮਿਊਨਿਟੀ ਵਾਸਤੇ ਕੰਮ, ਕੋਈ ਭਾਈਚਾਰੇ ਵਾਸਤੇ ਕੋਈ ਚੱਜ ਦਾ ਕੰਮ ਕੀਤਾ ਹੋਵੇ, ਦੱਸ ਦਿਓ। ਸਿਵਾਏ ਲੋਕਾਂ ਦੀਆਂ ਚੈਨੀਆਂ ਖੋਹਣ ਤੋਂ, ਲੋਕਾਂ ਦੇ ਮੋਟਰਸਾਈਕਲ ਚੋਰੀ ਕਰਨ ਤੋਂ, ਲੋਕਾਂ ਦੀਆਂ ਧੀ ਭੈਣਾਂ ਵੱਲ ਮਾੜਾ ਤੱਕਣ ਤੋਂ ਕੋਈ ਕੰਮ ਨਹੀਂਗਾ। ਜਿਹੜਾ ਰਵੀ ਕੁਮਾਰ ਆ, ਉਹਦੇ ਤੇ 150 ਗੋਲੀ ਨਸ਼ੇ ਦੀ ਫੜੀ ਗਈ ਸੀ 2021 ਦੇ ਵਿੱਚ, ਕੇਸ ਦਰਜ ਆ ਰਵੀ ਖਾਨ ਦੇ ਨਾਂ ਤੇ। ਸਾਡੇ ਬੰਦਿਆਂ ਤੋਂ ਤੇ ਮਾੜਾ ਮੋਟਾ ਜੇ ਕਿਤੇ ਡਾਂਗ ਸੋਟਾ ਫੜਿਆ ਜਾਵੇ ਤੇ NSA ਲਾ ਦਿੰਦੇ ਆ। ਆਹ ਪਿੰਡਾਂ ਦੇ ਵਿੱਚ ਮੁੰਡੇ ਆ ਜਿਹੜੇ ਨੌਜਵਾਨ ਪੜ੍ਹਦੇ, ਉਹ ਜਾਣੇ ਅਣਜਾਣੇ ਦੇ ਵਿੱਚ ਇੱਥੇ ਜਿਹੜੇ ਮੁੰਡਿਆਂ ਦੇ ਕਾਲਜਾਂ ਦੇ ਵਿੱਚ ਗਰੁੱਪ ਬਣੇ ਸੀ, ਜਿਨ੍ਹਾਂ ਨੂੰ ਪੁਲਿਸ ਵਾਲੇ ਗੈਂਗਸਟਰ ਕਹਿੰਦੇ ਆ, ਬਣਾਏ ਵੀ ਸਰਕਾਰਾਂ ਨੇ ਹੀ ਇਹ, ਕੁਝ ਪਿਛਲਿਆਂ ਨੇ ਬਣਾਏ, ਕੋਈ ਹੁਣ ਵਾਲਿਆਂ ਨੇ ਬਣਾਤੇ। ਕਹਿੰਦੇ ਜੀ ਗੈਂਗਸਟਰ ਦਾ ਐਨਕਾਊਂਟਰ ਹੋ ਗਿਆ ਤੇ ਇਹਨਾਂ ਕੁੱਤਿਆਂ ਬਿੱਲਿਆਂ ਵਾਲੀ ਤੁਹਾਡੇ ਹਥਿਆਰਾਂ ਨੂੰ ਜੰਗ ਲੱਗ ਜਾਂਦੀ ਆ। ਸਾਡੇ ਮੁੰਡੇ ਜਿਹੜੇ ਕਾਲਜਾਂ ਦੇ ਵਿੱਚ ਪੜ੍ਹਦੇ, ਸਰਕਾਰਾਂ ਸਿਆਸੀ ਪਾਰਟੀਆਂ ਦੀ ਗਲਤ ਸੋਚ ਕਰਕੇ ਟੋਲਿਆਂ ਦੇ ਵਿੱਚ ਵੰਡੇ ਗਏ, ਉਹ ਸਾਰੇ ਸਾਡੇ ਧੀਆਂ ਪੁੱਤ ਨੇ। ਇਹਨਾਂ ਤੋਂ ਉਧਰਲੇ ਮਰਵਾਤੇ, ਉਧਰਲਿਆਂ ਤੋਂ ਇੱਧਰਲੇ ਮਰਵਾਤੇ। ਸ਼ੇਰਾਂ ਵਰਗੇ ਹੌਸਲੇ ਵਾਲੇ ਨੌਜਵਾਨ ਜਿਹੜੇ ਆ, ਜਿੰਨੇ ਗੈਂਗਸਟਰ ਕਹਿ ਕੇ ਮਾਰੇ ਜਾਂਦੇ ਨੌਜਵਾਨ ਆ, ਉਹ ਸਾਰੇ ਸਾਡੇ ਸੂਰਮੇ ਪੁੱਤ ਆ। ਹਿੰਮਤ ਕਿਸੇ ਕਿਸੇ 'ਚ ਹੁੰਦੀ ਆ, ਨਹੀਂ ਤੇ ਲੋਕ ਬੇਅਣਖੇ ਆ। ਹਿੰਮਤ ਵਾਲੇ ਨੌਜਵਾਨਾਂ ਨੂੰ ਪੁਲਿਸ ਜਿਹੜੀ ਆ ਗੈਂਗਸਟਰ ਕਹਿ ਕੇ ਮਾਰੀ ਜਾਂਦੀ ਆ। ਕੋਈ ਦੋ ਚਾਰ ਹੋਣਗੇ ਮਾੜੇ ਬੰਦੇ, ਬਹੁਤਾ ਨਸ਼ਾ ਨੁਸ਼ਾ ਕਰਨ ਵਾਲੇ। ਨਸ਼ਾ ਵੀ ਸਰਕਾਰਾਂ ਦਾ ਦਿੱਤਾ ਹੈ, ਗੈਂਗਸਟਰਵਾਦ ਵੀ ਸਰਕਾਰਾਂ ਦਾ ਦਿੱਤਾ ਹੈ। ਇਹ ਸਭ ਕੁਝ ਦੇ ਵਾਸਤੇ ਹਕੂਮਤ ਜ਼ਿੰਮੇਵਾਰ ਆ, ਕੋਈ ਸੱਜੀਆਂ ਖੱਬੀਆਂ ਪਾਰਟੀਆਂ ਜ਼ਿੰਮੇਵਾਰ ਨਹੀਂ। ਸਾਡੇ ਮੁਕਤਸਰ ਦਾ ਇੱਕ ਨੌਜਵਾਨ ਆ, ਉਹਨੂੰ ਇਹਨਾਂ ਨੇ ਪੈਦਾ ਕੀਤਾ, ਉਹਦੇ ਟੋਲੇ ਤੋਂ Moosewala, ਮੈਂ ਗੱਲ ਉਧਰ ਜਾਣੀ ਨਹੀਂ ਚਾਹੁੰਦੀ, ਇਹਨਾਂ ਨੇ Moosewala ਮਰਵਾਇਆ, ਉਹਦੇ ਟੋਲੇ ਤੋਂ ਇੱਧਰਲੇ ਮਰਵਾਏ। ਇਹ ਜਿਹੜੀ ਆਪਸੀ ਖਾਨਾ ਜੰਗੀ ਹੈ, ਇਹ ਹਕੂਮਤ ਨੇ ਕੀਤੀ ਹੈ। ਜਿੰਨਾ ਚਿਰ ਤੇ ਮੁੰਡੇ ਇਹਨਾਂ ਦੇ ਮਗਰ ਲੱਗ ਕੇ ਇੱਕ ਦੂਜੇ ਨੂੰ ਵੱਢਦੇ ਰਹਿਣ, ਸ਼ਿਕਾਰੀ ਕੁੱਤੇ ਬਣ ਕੇ ਇੱਕ ਦੂਜੇ ਨੂੰ ਵੱਢਣ ਤੇ ਚੰਗੇ ਆ। ਜਿੱਦਣ ਉਹ ਹਕੂਮਤ ਨੂੰ ਕਹਿਣ ਵੀ ਕਹਿ ਕਹਿ ਕੇ ਬਦਲੇ ਲੈਂਦਾ, ਇਹਨੂੰ ਪੰਜਾਬ ਕਹਿੰਦੇ ਆ, ਤੇ ਇਹ ਝੱਟ ਕਤਲ ਕਰਵਾ ਦਿੰਦੇ ਆ। ਸੋ ਤੁਸੀਂ ਗੱਲ ਨੂੰ ਸਮਝੋ, ਇਹਨਾਂ ਨੂੰ ਤੁਹਾਡੇ ਇਸ ਚੀਜ਼ ਤੋਂ ਕੋਈ ਸਮੱਸਿਆ ਨਹੀਂ। ਤੁਸੀਂ ਹਥਿਆਰ ਲੈ ਕੇ ਫੋਟੋਆਂ ਪਾਓ, ਤੁਸੀਂ ਇੱਕ ਦੂਜੇ ਨੂੰ ਮਾਰ ਦਿਓ, ਕੋਈ ਸਮੱਸਿਆ ਨਹੀਂ। ਜਿੱਦਣ ਤੁਸੀਂ ਪੰਥ ਦੀ ਗੱਲ ਕਰੋਗੇ, ਜਿੱਦਣ ਤੁਸੀਂ ਸੰਤਾਂ ਦੀ ਟੀ-ਸ਼ਰਟ ਪਾ ਲਓਗੇ, ਜਿੱਦਣ ਤੁਸੀਂ ਗੁਰਧਾਮਾਂ ਦੀ ਗੱਲ ਕਰੋਗੇ, ਉਦਣ ਇਹਨਾਂ ਨੂੰ ਸਮੱਸਿਆ ਹੋਣੀ ਹੈ। ਸੋ ਜਾਗੋ। ਇਹਨਾਂ ਨੇ ਟੋਲੇ ਖੜ੍ਹੇ ਕੀਤੇ ਵੀ ਮੁੰਡਿਆਂ ਨੂੰ ਟਾਰਗੇਟ ਕਰੋ, ਸਿੱਖਾਂ ਨੂੰ ਡਰਾਓ ਜੀ, ਸਿੱਖਾਂ ਨੂੰ ਡਰਾਓ ਵੀ ਕਿਤੇ ਅਣਖ ਦੀ ਗੱਲ ਨਾ ਕਰ ਸਕਣ। ਉਸੇ ਡਰਾਓ ਬਿਰਤੀ ਦੇ ਤਹਿਤ ਇਹਨਾਂ ਨੇ ਆਪਣੇ ਗੁਰਵਿੰਦਰ ਸਿੰਘ ਵੀਰ ਤੇ ਹਮਲਾ ਕੀਤਾ ਤਾਂ ਕਿ ਸਿੱਖ ਡਰ ਜਾਣ।